ਬਣਾਇਆ ਜਾ ਰਿਹਾ ਕਿ ਅਸੀਂ ਜੀ ਮੁਸਲਮਾਨ ਕਣੀ ਗਲਤ ਹਨ, ਉਹਨਾਂ ਖਿਲਾਫ ਅਸੀਂ ਕਰ ਰਹੇ ਹਾਂ ਇਹ ਕਾਰਵਾਈ, ਜਿਹੜੇ ਰਾਈਟ ਵਿੰਗ ਗਰੁੱਪਸ ਆ, ਤੁਸੀਂ ਈ ਡੀ ਐਲ ਕਹਿ ਸਕਦੇ ਆ। ਪਰ ਇਹ ਬਹਾਨਾ, ਤੁਸੀਂ ਜੇ ਕੰਟਰੀ ਦਾ ਤੁਸੀਂ ਭਲਾ ਚਾਹੁੰਦੇ ਹੋ ਤੇ ਤੁਸੀਂ ਭੰਨ ਤੋੜ ਕਾਹਤੇ ਕਰਦੇ ਹੋ? ਨਵੇਂ ਘਰ ਤੁਸੀਂ ਦੇਖਿਆ ਉਹਨਾਂ ਨੂੰ ਭੰਨ ਰਹੇ ਸੀ, ਗੱਡੀਆਂ ਭੰਨ ਰਹੇ ਆ। ਲੋਕ ਤਾਂ ਪਹਿਲਾਂ ਹੀ ਕਈ ਜਗ੍ਹਾ ਗਰੀਬੀ ਦੇ ਹਾਲਾਤਾਂ 'ਚ ਰਹਿ ਰਹੇ ਆ, ਉਹਨਾਂ ਦੀਆਂ ਗੱਡੀਆਂ ਭੰਨਤੀਆਂ, ਉਹਨਾਂ ਦੇ ਘਰ ਭੰਨਤੇ। ਸੋ ਇਹ ਹੈਗਾ ਜਾਣੀ ਇੱਕ ਕਿਸਮ ਦਾ ਕਹਿ ਲਓ ਤੁਸੀਂ ਪੋਲੀਟੀਕਲੀ ਮੋਟੀਵੇਟਿਡ ਵੀ ਹੋ ਸਕਦਾ।
ਸੋ ਉਹਨਾਂ ਦੇ ਦੋਸ਼ ਬੜੇ ਵੱਡੇ ਆ ਕਿ ਤੁਸੀਂ ਸਾਡੀ ਕੰਟਰੀ ਨੂੰ ਬਰਬਾਦ ਕਰ ਦਿੱਤਾ, ਕ੍ਰਾਈਮ ਵੱਧ ਗਿਆ, ਰੇਪ ਵੱਧ ਗਏ ਨੇ, ਕਤਲ ਵੱਧ ਚੁੱਕੇ ਨੇ, ਉਸ ਤੋਂ ਬਾਅਦ ਲੁੱਟ ਹੋ ਰਹੀ ਹੈ, ਅਸੀਂ ਲੰਡਨ ਦੀਆਂ ਸੜਕਾਂ ਤੇ ਆਪਣੀਆਂ ਡਾਟਰਸ ਦੇ ਨਾਲ ਖੁੱਲ੍ਹੇਆਮ ਘੁੰਮ ਨਹੀਂ ਸਕਦੇ, ਹੋਰ ਬਹੁਤ ਸਾਰੇ ਇਲਜ਼ਾਮ ਨੇ। ਤੁਸੀਂ ਇਹਨਾਂ ਨੂੰ ਕਿਵੇਂ ਵੇਖਦੇ ਹੋ?
ਪਰ ਇੱਕ ਅਜੀਬ ਗੱਲ ਆ ਕਿ ਗਵਰਨਮੈਂਟ ਚੇਂਜ ਹੋਣ ਦੇ ਨਾਲ ਹੀ ਇਹ ਚੀਜ਼ਾਂ ਹੋਣ ਲੱਗ ਗਈਆਂ। ਸੋ ਇਹਦੇ ਵਿੱਚ ਵੀ ਕਿਤੇ ਕੁਛ ਹੈ ਤਾਂ ਨਹੀਂਗਾ।
ਹੂੰ। ਡੋਨਲਡ ਟਰੰਪ ਹੋਰਾਂ ਦਾ ਬਿਆਨ ਜਿਹੜਾ ਆਇਆ ਕੱਲ ਪਰਸੋਂ, ਉਹ ਵੀ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਪੱਖ ਦੇ ਵਿੱਚ ਹੀ ਹੈ ਜਿਹੜੇ ਰਾਈਟ ਕਰ ਰਹੇ ਨੇ। Pride Punjab T V ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ ਕਰਦੇ ਆ ਇੱਕ ਖਾਸ ਸੁਨੇਹਾ, ਖਾਸ ਪ੍ਰੋਗਰਾਮ ਕਹਿ ਸਕਦੇ ਹਾਂ ਅੱਜ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਇੱਕ ਵਾਰ ਫਿਰ ਹਾਜ਼ਰ ਹੋ ਗਏ ਹਾਂ ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਜੁੜ ਚੁੱਕੇ ਨੇ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ ਦੇ। ਅੱਜ ਵਿਸ਼ਾ ਜਿਹੜਾ ਥੋੜਾ ਜਿਹਾ ਗੰਭੀਰ ਹੈ ਕਿਉਂਕਿ ਯੂਕੇ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਬਹੁਤ ਸੈਂਸਿਟਿਵ ਬਣੇ ਹੋਏ ਨੇ, ਨਾਜ਼ੁਕ ਹਾਲਾਤਾਂ ਦੇ ਵਿੱਚੋਂ ਇੰਗਲੈਂਡ ਦੀ ਧਰਤੀ ਜਿਹੜੀ ਇਸ ਵੇਲੇ ਲੰਘ ਰਹੀ ਹੈ। ਰਾਇਟਸ ਹੋ ਰਹੇ ਨੇ ਜਿਹਨੂੰ ਦੰਗੇ ਕਿਹਾ ਜਾਂਦਾ ਪੰਜਾਬੀ ਦੇ ਵਿੱਚ, ਤੇ ਭੰਨ ਤੋੜ, ਹੋਰ ਬਹੁਤ ਸਾਰਾ ਨੁਕਸਾਨ ਜਿਹੜਾ ਹੋ ਰਿਹਾ, ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਖਾਸ ਤੌਰ ਦੇ ਉੱਤੇ ਆਪਣੀ ਕਮਿਊਨਿਟੀ ਲਈ ਸੁਨੇਹਾ ਕੀ ਹੈ, ਐਜ਼ ਗੁਰਦੁਆਰਾ ਪ੍ਰਧਾਨ ਹੋਣ ਦੇ ਨਾਤੇ ਕੀ ਫਰਜ਼ ਬਣਦੇ ਨੇ ਸਾਡੇ, ਕੀ ਸੁਨੇਹਾ ਹੈਗਾ, ਕਿਵੇਂ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਹਾਂ, ਆਪਾਂ ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ।
ਭਾਈ ਸਾਹਿਬ ਜੀ, ਹਾਲਾਤ ਜਿਹੜੇ ਨੇ ਇਸ ਵੇਲੇ ਨਾਜ਼ੁਕ ਬਣੇ ਹੋਏ ਆ, ਤੁਸੀਂ ਦੇਖ ਹੀ ਰਹੇ ਹੋ ਖਬਰਾਂ ਦੇ ਵਿੱਚ। ਜਦੋਂ ਗੱਲ ਟਿਕਟੌਕ ਵੀਡੀਓਜ਼ ਦੀ ਕਰਦੇ ਆ ਤਾਂ ਉੱਥੇ ਤਾਂ ਬਹੁਤ ਕੁਝ ਜਿਹੜਾ ਹੈ ਉਹ ਦੇਖਿਆ ਜਾ ਰਿਹਾ, ਦਿਖਾਇਆ ਜਾ ਰਿਹਾ। ਦੋਨੋਂ ਤਿੰਨੇ ਪਾਸਿਆਂ ਵਾਲੇ ਜਿਹੜੇ ਵੱਖ-ਵੱਖ ਧਿਰਾਂ ਹੈਗੀਆਂ ਉਹ ਆਪਾਂ ਆਪੋ ਆਪਣੇ ਪੱਖ ਰੱਖ ਰਹੀਆਂ, ਪਰ ਜਿਹੜੇ ਭੰਨ ਤੋੜ ਕਰਨ ਵਾਲੇ ਨੇ ਉਹ ਭੰਨ ਤੋੜ ਕਰ ਰਹੇ ਆ, ਲੂਟਿੰਗ ਹੋ ਰਹੀ ਹੈ, ਮਤਲਬ ਬਹੁਤ ਕੁਝ ਹੋ ਰਿਹਾ। ਕਿਵੇਂ ਦੇਖ ਰਹੇ ਹੋ ਇਸ ਸਾਰੀ ਚੀਜ਼ ਨੂੰ?
ਹਾਂਜੀ ਭਾਈ ਸਾਹਿਬ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਸਾਡੀ ਆਵਾਜ਼ ਸੰਗਤਾਂ ਤੱਕ ਪਹੁੰਚਾਉਂਦੇ ਹੋ। ਤੇ ਹਾਂਜੀ, ਇਹ ਜ਼ਰੂਰੀ ਸੀਗਾ, ਆਪਣੇ ਕਾਫੀ ਟਾਈਮ ਹੋ ਗਿਆ ਤੁਸੀਂ ਵੀ ਬਿਜ਼ੀ ਰਹੇ, ਅਸੀਂ ਵੀ ਵੀਡੀਓਜ਼ ਨਹੀਂ ਬਣ ਸਕੀਆਂ, ਪਰ ਤੁਸੀਂ ਸੰਗਤਾਂ ਤੱਕ ਇਹ ਚੀਜ਼ ਪਹੁੰਚਾ ਰਹੇ ਹੋ, ਤੁਹਾਡਾ ਧੰਨਵਾਦ। ਤੇ ਗੱਲ ਇਹ ਆ, ਦੇਖੋ ਬਣਾਇਆ ਜਾ ਰਿਹਾ ਕਿ ਅਸੀਂ ਜੀ ਮੁਸਲਮਾਨ ਕਣੀ ਗਲਤ ਹਨ, ਉਹਨਾਂ ਖਿਲਾਫ ਅਸੀਂ ਕਰ ਰਹੇ ਹਾਂ ਇਹ ਕਾਰਵਾਈ, ਜਿਹੜੇ ਰਾਈਟ ਵਿੰਗ ਗਰੁੱਪਸ ਆ, ਤੁਸੀਂ ਈ ਡੀ ਐਲ ਕਹਿ ਸਕਦੇ ਆ। ਪਰ ਇਹ ਬਹਾਨਾ, ਜੇ ਤੁਸੀਂ ਦੇਖੋ ਸ਼ਾਪਾਂ ਤੋੜੀਆਂ ਜਾ ਰਹੀਆਂ, ਉੱਥੋਂ ਲੂਟਿੰਗ ਹੋ ਰਹੀ ਹੈ। ਜਿੱਦਾਂ ਤੁਸੀਂ ਕਿਹਾ, ਲੂਟਿੰਗ ਐਕਚੁਅਲੀ ਆਪਣਾ ਸ਼ਬਦ ਆ, ਇੰਡੀਅਨ ਸ਼ਬਦ ਆ, ਲੁ- ਅਹ ਲੁੱਟਣਾ ਮਤਲਬ। ਸੋ ਇਹ ਤੁਸੀਂ ਜੇ ਕੰਟਰੀ ਦਾ ਤੁਸੀਂ ਭਲਾ ਚਾਹੁੰਦੇ ਹੋ ਤੇ ਤੁਸੀਂ ਭੰਨ ਤੋੜ ਕਾਹਤੇ ਕਰਦੇ ਹੋ? ਨਵੇਂ ਘਰ ਤੁਸੀਂ ਦੇਖਿਆ ਉਹਨਾਂ ਨੂੰ ਭੰਨ ਰਹੇ ਸੀ, ਗੱਡੀਆਂ ਭੰਨ ਰਹੇ ਆ। ਲੋਕ ਤਾਂ ਪਹਿਲਾਂ ਹੀ ਕਈ ਜਗ੍ਹਾ ਗਰੀਬੀ ਦੇ ਹਾਲਾਤਾਂ 'ਚ ਰਹਿ ਰਹੇ ਆ, ਉਹਨਾਂ ਦੀਆਂ ਗੱਡੀਆਂ ਭੰਨਤੀਆਂ, ਉਹਨਾਂ ਦੇ ਘਰ ਭੰਨਤੇ। ਸੋ ਇਹ ਹੈਗਾ ਜਾਣੀ ਇੱਕ ਕਿਸਮ ਦਾ ਕਹਿ ਲਓ ਤੁਸੀਂ ਪੋਲੀਟੀਕਲੀ ਮੋਟੀਵੇਟਿਡ ਵੀ ਹੋ ਸਕਦਾ। ਮੈਂ ਕਿਤੇ ਦੇਖਿਆ ਸੀਗਾ, ਕਹਿੰਦੇ ਇਜ਼ਰਾਈਲ ਨਾਲ ਜਿਹੜੀ ਇਹਨਾਂ ਦੀ ਸ਼ਾਇਦ ਵੈਪਨਸ ਦੀ ਐਗਰੀਮੈਂਟ ਸੀ ਯੂਕੇ ਗਵਰਨਮੈਂਟ ਦੀ, ਲੇਬਰ ਆਉਣ ਦੇ ਨਾਲ ਉਹਦੇ 'ਚ ਇਹ ਕਹਿੰਦੇ ਚੇਂਜ ਆ ਗਿਆ। ਸ਼ਾਇਦ ਇਹ ਕਹਿੰਦੇ ਆ ਕਿ ਅਸੀਂ ਵੈਪਨਸ ਨਹੀਂ ਉਹਨਾਂ ਨੂੰ ਹੁਣ ਭੇਜਿਆ ਕਰਨੇ। ਕਹਿੰਦੇ ਬਈ ਬੜਾ ਅਜੀਬ ਆ, ਉਸ ਤੋਂ ਬਾਅਦ ਆਹ ਚੀਜ਼ ਚੱਲ ਪਈ। ਚਲੋ ਇਹ ਕੰਸਪੀਰੇਸੀ ਥਿਊਰੀ ਹੋ ਸਕਦੀ ਹੈ, ਪਰ ਇਹ ਚੀਜ਼ਾਂ ਹੁੰਦੀਆਂ। ਆਪਾਂ ਦੇਖਿਆ ਇੰਡੀਆ 'ਚ ਵੀ ਬਹੁਤ ਕੁਛ ਹੁੰਦਾ ਤੇ ਉੱਥੇ ਵੀ ਰਾਇਟਿੰਗ ਹੋ ਜਾਂਦੀ ਆ ਜਾਂ ਜੈਨੋਸਾਈਡ ਹੋ ਜਾਂਦੀ ਹੈ ਕਿਸੇ ਕੌਮ ਦੀ। ਆਪਾਂ ਆਪਣੇ ਨਾਲ ਵੀ ਦੇਖਿਆ, ਮੁਸਲਮਾਨਾਂ ਨਾਲ ਵੀ ਦੇਖਿਆ, ਕ੍ਰਿਸਚੀਅਨਸ ਨਾਲ ਵੀ ਦੇਖਿਆ। ਸੋ ਬੜੇ ਜੋ ਜੋ ਹਾਲਾਤ ਹਨ ਉਹ ਆਪਾਂ ਨੂੰ ਗੌਰ ਕਰਨੀ ਚਾਹੀਦੀ ਹੈ। ਫਾਸਟ ਮੂਵਿੰਗ ਹੈ, ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਪਰ ਇਹਦੇ ਨਾਲ ਹੀ ਨਾਲ ਬਹੁਤ ਫੇਕ ਮੈਸੇਜ ਵੀ ਭੇਜੇ ਜਾ ਰਹੇ ਆ। ਜਿਹੜੇ ਫੇਕ ਮੈਸੇਜ ਆ ਉਹਨਾਂ ਤੇ ਵੀ ਆਪਾਂ ਹਾਂ ਗੰਭੀਰਤਾ ਨਾਲ ਉੱਦਾਂ ਦੇਖੀਏ, ਪਰ ਥੋੜ੍ਹਾ ਜਿਹਾ ਬੈਲੈਂਸ ਰੱਖੀਏ ਕਿ ਜਿਹੜੀ ਆਪਣੀ ਡੇ ਟੂ ਡੇ ਜਿਹੜੀ ਅਹ, ਅਹ, ਹੈਗੀ ਆ, ਜਿਹੜਾ ਆਪਣਾ ਪੈਟਰਨ ਆ ਲਾਈਫ ਦਾ, ਉਹਨੂੰ ਆਪਾਂ ਜਮਾਂ ਹੀ ਨਾ ਅਹ, ਬੰਦ ਕਰਕੇ ਐਵੇਂ ਜਿੰਦੇ ਲਾ ਕੇ ਅੰਦਰ ਹੀ ਨਾ ਬਹਿ ਜਾਈਏ, ਕਿਉਂਕਿ ਜਿਹੜੇ ਆਹ ਫੇਕ ਮੈਸੇਜ ਭੇਜਣ ਵਾਲੇ ਆ, ਉਹ ਵੀ ਸਵਾਦ ਲਈ ਕਈ ਵਾਰੀ ਭੇਜੀ ਜਾਂਦੇ ਹਨ। ਤੇ ਆਪਣੇ ਜੇ ਆਪਾਂ ਕਹੀਏ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਵੱਲੋਂ ਪੁਲਿਸ ਨਾਲ ਅਹ, ਪਹਿਲੇ ਦਿਨ ਤੋਂ ਹੀ ਗੱਲਬਾਤ ਚੱਲ ਰਹੀ ਹੈ ਤੇ ਉਹ ਆਪ ਵੀ ਅਪਰੋਚ ਕਰਦੇ ਹਨ, ਅਸੀਂ ਵੀ ਕਰ ਰਹੇ ਹਾਂ। ਤੇ ਅੱਜ ਵੀ ਇੱਕ ਅਹ, ਜਾਣੀ ਗਰੁੱਪ ਬਣਾਇਆ ਗਿਆ ਜਿਹੜੇ ਲੋਕਲ ਗੁਰਦੁਆਰਾ ਸਾਹਿਬਾਂ ਦਾ ਵੀ ਇੱਕ ਦੂਜੇ ਨੂੰ ਸੇਫ ਕਿੱਦਾਂ ਰੱਖ ਸਕਦੇ ਆ। ਤੇ ਸੰਗਤਾਂ ਵੱਲੋਂ ਵੀ ਅਪਰੋਚ ਆਉਂਦੀ ਹੈ ਕਿ ਵੀ ਭਾਈ ਸਾਨੂੰ ਦੱਸੋ ਜੇ ਕਿਤੇ ਆਪਾਂ ਨੂੰ ਰੋਟਾ ਬਣਾਉਣ ਦੀ ਲੋੜ ਆ ਸਿਕਿਉਰਿਟੀ ਲਈ। ਤੇ ਹਜੇ ਤਾਂ ਆਪਾਂ ਇਹੀ ਕਹਿ ਰਹੇ ਆ ਕਿ ਹਜੇ ਜਿਹੜੇ ਆ ਮੈਸੇਜ ਆ ਇਹਨਾਂ 'ਚ ਆਪਾਂ ਨੂੰ ਇਹ ਨਹੀਂ ਪਤਾ ਵੀ ਇਹਦੇ 'ਚ ਕਿੰਨਾ ਟਰੂਥ ਆ, ਪਰ ਆਪਾਂ ਜਿੰਨਾ ਵੀ ਸੁਚੇਤ ਰਹਿ ਸਕਦੇ ਆ ਉਨਾ ਹੀ ਆਪਾਂ ਸੇਫ ਰੱਖ ਸਕਦੇ ਸੰਗਤਾਂ ਨੂੰ ਤੇ ਮਹਾਰਾਜ ਨੂੰ ਤੇ ਅ, ਆਪਣੇ ਆਪ ਨੂੰ। ਸੋ ਹਾਂਜੀ, ਧਿਆਨ ਦੇਣ ਦੀ ਲੋੜ ਆ, ਪਰ ਇਹ ਨਾ ਹੋਵੇ ਕਿ ਆਪਾਂ ਚੜ੍ਹਦੀ ਕਲਾ 'ਚ ਹੀ ਰਹਿਣਾ, ਆਪਾਂ ਇਹ ਨਾ ਹੋਵੇ ਕਿ ਆਪਾਂ ਕੁਛ ਜਿੱਦਾਂ ਸਹਿਮ ਦੇ ਮਾਹੌਲ 'ਚ ਜਿੱਦਾਂ ਬਹਿ ਜਾਈਏ, ਜਿਹੜਾ ਹੋ ਸਕਦਾ ਇਹ ਵੀ ਸਾਜ਼ਿਸ਼ ਹੋਵੇ। ਕਈ ਜਗ੍ਹਾ ਭਾਈ ਸਾਹਿਬ ਤੁਸੀਂ ਦੇਖਿਆ ਕਿ ਈਡੀਐਲ ਜਾਂ ਰਾਈਟ ਵਿੰਗ ਵਾਲੇ ਜਾ ਕੇ ਪ੍ਰੋਟੈਸਟ ਕਰਦੇ ਸੀ, ਭੰਨ ਤੋੜ ਤੋੜ ਕਰਦੇ ਸੀ, ਫਿਰ ਉਧਰੋਂ ਹੋਰ ਗਰੁੱਪ ਨਿਕਲ ਆਉਂਦਾ, ਭਾਵੇਂ ਉਹ ਅਹ, ਮੁਸਲਿਮ ਅਹ, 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 ਕੌਮ ਨੂੰ ਬਿਲੋਂਗ ਕਰਦੇ ਹੋਣ, ਤੇ ਉਹਨਾਂ ਤੇ ਵੀ ਫਿਰ ਦੋਨੇ ਪਾਸੇ ਐਲੀਗੇਸ਼ਨਾਂ ਲੱਗ ਰਹੀਆਂ। ਸੋ ਹਜੇ ਪਤਾ ਜਿਹਾ ਨਹੀਂ ਲੱਗ ਰਿਹਾ ਹੋ ਕੀ ਰਿਹਾ, ਕਿਉਂਕਿ ਮੀਡੀਆ ਦਾ ਵੀ ਤੁਸੀਂ ਦੇਖਿਆ ਕਈ ਵਾਰੀ ਮੀਡੀਆ ਵੀ ਅਹ, ਗਲਤ ਤਰੀਕੇ ਨਾਲ ਚੀਜ਼ਾਂ ਪੇਸ਼ ਕਰ ਦਿੰਦਾ, ਜਾਂ ਜਿੱਦਾਂ ਜਿੱਧਰ ਨੂੰ ਉਹ ਬਾਇਸ ਜਾਂ ਸਪਿਨ ਕਰਨੀ ਚਾਹੁੰਦੇ ਆ ਉਧਰ ਨੂੰ ਘੁਮਾ ਦਿੰਦੇ ਆ ਗੱਲ।
ਹੂੰ ਅੱਛਾ, ਜਿਹੜੇ ਈਡੀਐਲ ਹੈ ਜਾਂ ਫਿਰ ਇਹ ਲੋਕ ਜਿਹੜੇ ਰਾਈਟ ਵਿੰਗਰਸ ਤੁਸੀਂ ਕਹਿ ਰਹੇ ਹੋ, ਉਹਨਾਂ ਦੇ ਦੋਸ਼ ਬੜੇ ਵੱਡੇ ਨੇ ਇਮੀਗ੍ਰੈਂਟਸ ਨੂੰ ਲੈ ਕੇ, ਜਿਹੜੇ ਬਾਹਰੋਂ ਆਏ ਲੋਕਾਂ ਨੂੰ ਲੈ ਕੇ, ਖਾਸ ਤੌਰ ਤੇ ਉਹ ਇਸਲਾਮ ਨੂੰ ਟਾਰਗੇਟ ਕਰ ਰਹੇ ਨੇ। ਪਰ ਜਿਵੇਂ ਤੁਸੀਂ ਕਿਹਾ ਕਿ ਹੌਲੀ ਹੌਲੀ ਹੋ ਸਕਦਾ ਹੈ ਬਾਕੀ ਬਾਕੀਆਂ ਦਾ ਵੀ ਨੰਬਰ ਆ ਜਾਵੇ। ਸੋ ਉਹਨਾਂ ਦੇ ਦੋਸ਼ ਬੜੇ ਵੱਡੇ ਆ ਕਿ ਤੁਸੀਂ ਸਾਡੀ ਕੰਟਰੀ ਨੂੰ ਬਰਬਾਦ ਕਰ ਦਿੱਤਾ, ਕ੍ਰਾਈਮ ਵੱਧ ਗਿਆ, ਰੇਪ ਵੱਧ ਗਏ ਨੇ, ਕਤਲ ਵੱਧ ਚੁੱਕੇ ਨੇ, ਉਸ ਤੋਂ ਬਾਅਦ ਲੁੱਟ ਹੋ ਰਹੀ ਹੈ, ਅਸੀਂ ਲੰਡਨ ਦੀਆਂ ਸੜਕਾਂ ਤੇ ਆਪਣੀਆਂ ਡਾਟਰਸ ਦੇ ਨਾਲ ਖੁੱਲ੍ਹੇਆਮ ਘੁੰਮ ਨਹੀਂ ਸਕਦੇ, ਹੋਰ ਬਹੁਤ ਸਾਰੇ ਇਲਜ਼ਾਮ ਨੇ।
ਹਾਂਜੀ
ਤੁਸੀਂ ਇਹਨਾਂ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਆਪਾਂ ਦੋਨੋਂ ਪੱਖਾਂ ਦੀ ਵੀ ਗੱਲ ਲੈ ਕੇ ਚੱਲੀਏ, ਤੁਸੀਂ ਇੱਥੇ ਜੰਮੇ ਪਲੇ ਹੋ, ਇੱਥੋਂ ਦਾ ਐਟਮੋਸਫੇਅਰ, ਇੱਥੋਂ ਦੇ ਹਾਲਾਤ ਸਭ ਜਾਣਦੇ ਹੋ ਕਿਹੋ ਜਿਹਾ ਹੈਗਾ, ਸੋ ਕਿਵੇਂ ਦੇਖਦੇ ਹੋ ਆਹ ਚੀਜ਼ ਜਿਹੜੇ ਆਹ ਦੋਸ਼ ਨੇ?
ਹਮ ਹਾਂਜੀ। ਦੇਖੋ ਭਾਈ ਸਾਹਿਬ, ਜਿਹੜਾ ਗਲਤ ਤਰੀਕੇ ਦੇ ਲੋਕ ਹਰੇਕ ਕੌਮ 'ਚ ਹੁੰਦੇ ਆ, ਹਰੇਕ ਕਮਿਊਨਿਟੀ 'ਚ ਹੁੰਦੇ ਆ। ਪਰ ਜਿਹੜਾ ਰੀਸੈਂਟਲੀ ਹੋਇਆ ਸੀਗਾ, ਜਿਹੜਾ ਗਰੂਮਿੰਗ ਦਾ ਹੋਇਆ ਸੀ ਮਸਲਾ ਵੀ ਬੱਚਿਆਂ ਨੂੰ, ਜਿਹੜੇ ਇੰਗਲਿਸ਼ ਬੱਚਿਆਂ ਤੁਸੀਂ ਕਹਿ ਲਓ, ਉਹਨਾਂ ਨੂੰ ਗਰੂਮਿੰਗ ਕੀਤੀ ਗਈ। ਅਪ ਨੋਰਥ ਵੀ, ਇੱਥੇ ਟੈਲਫਰਡ ਵੀ ਹੋਇਆ ਸੀ, ਇੱਥੇ ਵੀ ਕੇਸ ਕਈ ਹੋਏ ਹੋਣੇ ਮਿਡਲੈਂਡਸ ਵਿੱਚ, ਉਹ ਜਿਹੜੀ ਮੁਸਲਿਮ ਕਮਿਊਨਿਟੀ ਵੱਲੋਂ ਕਾਫੀ ਹੋ ਰਿਹਾ ਸੀਗਾ।
ਹੂੰ
ਸੋ ਉਹ ਜਿਹੜੀ ਚੀਜ਼ ਆ ਉਹਨੂੰ ਤਾਂ ਆਪਾਂ ਨਹੀਂ ਅੱਖੋਂ ਪਰੋਖੇ ਕਰ ਸਕਦੇ।
ਹੂੰ
ਉਹ ਗੱਲ ਹੈਗੀ ਆ ਕਿ ਜਿਹੜੇ ਕਮਿਊਨਿਟੀ ਲੀਡਰ ਆ ਜਾਂ ਕਮਿਊਨਿਟੀ ਆ, ਉਹਨਾਂ ਨੂੰ ਦੇਖਣਾ ਚਾਹੀਦਾ ਕਿ ਉਹ ਇਹ ਚੀਜ਼ ਕਿਉਂ ਹੋ ਰਹੀ ਆ।
ਹੂੰ
ਆਪਾਂ ਨੂੰ ਬੀਬੀਆਂ ਦੇ ਤਾਂ ਭੈਣਾਂ, ਧੀਆਂ ਸਮਝ ਕੇ, ਆਪਾਂ ਨੂੰ ਮਾਵਾਂ ਸਮਝ ਕੇ ਸਤਿਕਾਰ ਕਰਨਾ ਚਾਹੀਦਾ ਹਨਾ। ਪਰ ਇਹ ਕਾਤੇ ਆ ਕਿ ਜ਼ਿਆਦਾ ਇੱਕ ਕੌਮ ਕਹਿ ਲਓ ਕਰ ਰਹੀ ਆ ਇਹ ਚੀਜ਼, ਸੋ ਉਹਦੇ ਨਾਲ ਉਹ ਜਿਹੜਾ ਨਹੀਂ ਬੈਕਲੈਸ਼ ਤਾਂ ਹੋਣਾ ਹੀ ਆ। ਪਰ ਜੇ ਦੂਏ ਪਾਸੇ ਵੀ ਦੇਖਿਆ ਜਾਵੇ, ਜਿਹੜੇ ਟੈਰਰ ਦੀ ਗੱਲ ਕਰ ਲਈਏ, ਉਹਨਾਂ ਉਹਦੇ ਉਹ ਵੀ ਪਿੰਨ ਹੁੰਦਾ ਵੀ ਇਸਲਾਮਿਸਟ ਕਰ ਰਹੇ ਹਨ। ਪਰ ਜੇ ਤੁਸੀਂ ਦੇਖੋ ਜਿਹੜੇ ਵਾਈਟ ਸੁਪਰੀਮੈਸਿਸਟ ਆ, ਜਿਹੜੇ ਕ੍ਰਿਸਚੀਅਨ ਆ, ਉਹਨਾਂ ਵੱਲੋਂ ਵੀ ਕਈ ਵਾਰੀ ਹਾਦਸੇ ਹੋਏ ਆ ਇਹਨਾਂ ਕੰਟਰੀਆਂ 'ਚ ਵੀ। ਪਰ ਅਮਰੀਕਾ ਤੁਸੀਂ ਖਾਸ ਕਰ ਦੇਖਿਆ ਕਿ ਉੱਥੇ ਬਹੁਤ ਜ਼ਿਆਦੇ ਵੱਡੇ ਰਫਲ ਲਿਜਾ ਕੇ ਤੇ ਉੱਥੇ ਬੜ ਬੜੰਗਾ ਹੋ ਜਾਂਦਾ ਪਲੇਸਿਸ ਆਫ ਵਰਸ਼ਿਪ 'ਚ, ਜਿੱਥੇ ਕਿ ਇੱਕ ਗੁਰਦੁਆਰਾ ਸਾਹਿਬ 'ਚ ਵੀ ਅਮਰੀਕਾ ਕੁਛ ਸਾਲ ਪਹਿਲਾਂ ਹੋਇਆ ਸੀਗਾ, ਸ਼ਾਇਦ ਵਿਸਕੌਨਸਨ ਸੀ ਸ਼ਾਇਦ ਟਾਊਨ ਦਾ ਨਾਮ।
ਜੀ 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 ਹਾਂ ਬਿਲਕੁਲ।
ਤੇ ਇਹ ਸੋ ਇਹ ਜਦੋਂ ਪਰ ਕੋਈ white colour the, I'm sorry to say, ਕਰਦਾ, ਉਦੋਂ ਕਈ ਵਾਰੀ ਏਦਾਂ ਲੱਗਦਾ ਕਿ ਉਹਨੂੰ ਦਬਾ ਦਿੱਤੀ ਜਾਂਦੀ ਹੈ ਗੱਲ, ਉਹਦੇ 'ਚ ਕਹਿ ਦਿੰਦੇ ਆ ਕਿ ਇਹ ਮੈਂਟਲੀ ਸਟੇਬਲ ਨਹੀਂ ਸੀ ਬੰਦਾ, ਜਾਂ ਉੱਦਾਂ ਕਹਿ ਦਿੰਦੇ ਆ ਕਿ ਇਹਨੇ ਏਦਾਂ ਹਾਦਸਾ ਵੈਸੇ ਹੀ ਕਰਤਾ। ਉਹਨੂੰ ਟੈਰਰ ਨਹੀਂ ਕਹਿੰਦੇ, ਜਾਣੀ ਵੀ ਉਹਨੂੰ ਉਹ ਸੇਮ ਨਹੀਂ ਪਿੰਨ ਕਰਦੇ ਵੀ ਇਹ ਵੀ ਟੈਰਰਿਜ਼ਮ ਹੀ ਆ, ਵੀ ਇਹ ਨੀ ਗਾ ਕਿ ਇਹਨੇ ਜਾ ਕੇ ਵੈਸੇ ਹੀ ਜਾ ਕੇ ਮਰਡਰ ਕਰਤਾ, ਇਹ ਟੈਰਰਿਜ਼ਮ ਆ ਕਿਸੇ ਦੇ ਪਲੇਸ ਆਫ ਵਰਸ਼ਿਪ 'ਚ ਜਾਣਾ।
ਹੂੰ
ਹੁਣੀ ਆਪਾਂ ਗ੍ਰੇਵਜ਼ੈਂਡ ਦੇਖ ਕੇ ਹਟੇ, ਕੁਛ ਵੀਕਾਂ ਪਹਿਲਾਂ ਹੋਇਆ ਸੀਗਾ। ਸੋ ਜਿਹੜਾ ਗੌਰਮੈਂਟਾਂ ਵੀ ਆ, ਏਜੰਸੀਆਂ ਵੀ ਆ, ਉਹਨਾਂ ਨੂੰ ਵੀ ਬੈਲੈਂਸ ਨਾਲ ਦੇਖਣ ਦੀ ਲੋੜ ਆ। ਜਿਹੜੇ ਆਹ ਵੀ ਫਿਰਕੇ ਆ, ਜਿਹੜੇ ਰਾਈਟ ਵਿੰਗ ਦਾ ਵੀ ਏਜੰਡਾ ਤੁਸੀਂ ਦੇਖੋ, ਇਹ ਵੀ ਜਿਵੇਂ ਹਿਟਲਰ ਦੀ ਅੱਗੇ ਗੱਲ ਹੁੰਦੀ ਸੀ, ਉਹ ਵੀ ਜਿੱਦਾਂ ਐਂ ਲੱਗਦਾ ਵੀ ਬਹਾਨੇ ਭਾਲਦੇ ਆ ਵੀ ਲੋਕਾਂ ਨੂੰ ਇੱਕ ਦੂਜੇ ਦੇ ਅਗੇਂਸਟ ਕਰਨ ਨੂੰ। ਪਰ ਇੱਕ ਅਜੀਬ ਗੱਲ ਆ ਕਿ ਗਵਰਨਮੈਂਟ ਚੇਂਜ ਹੋਣ ਦੇ ਨਾਲ ਹੀ ਇਹ ਚੀਜ਼ਾਂ ਹੋਣ ਲੱਗ ਗਈਆਂ। ਸੋ ਇਹਦੇ ਵਿੱਚ ਵੀ ਕਿਤੇ ਕੁਛ ਹੈ ਤਾਂ ਨਹੀਂਗਾ।
ਹੂੰ ਬਿਲਕੁਲ।
ਸੋ ਜਿਹੜੇ ਇਹ ਰਾਇਟਿੰਗ ਹੁੰਦੀ ਆ, ਦੇਖੋ ਹੁਣ ਆਪਾਂ ਬੈਠੇ ਆ ਘਰੇ ਹਨਾ, ਆਪਾਂ ਟਾਈਮ ਕੱਢਿਆ ਵੀ ਆਪਾਂ ਪ੍ਰੋਗਰਾਮ ਬਣਾਉਣਾ, ਕਿਵੇਂ ਹੁੰਦਾ ਇਹ ਰਾਈਟਿੰਗ ਦਾ, ਕਿਵੇਂ ਹੁੰਦਾ?
ਹੂੰ
ਇੱਕ ਦਿਨ ਸਵੇਰ ਨੂੰ ਬੰਦਾ ਉੱਠਦਾ, ਸੀਰੀਅਲ ਖਾਂਦਾ ਖਾਂਦਾ ਕਹਿੰਦਾ ਚੱਲ ਭਾਈ ਅੱਜ ਆਪਾਂ ਰਾਈਟਿੰਗ ਕਰਦੇ ਆ, ਡੋਰਾ ਵਿੰਡੋ ਭੰਨਦੇ ਕਿਸੇ ਦੇ ਜਾ ਕੇ, ਇਦਾਂ ਨਹੀਂ ਹੁੰਦਾ। ਸੋ ਉਹਦੇ ਪਿੱਛੇ ਕੋਈ ਵੱਡੀ ਮਸ਼ੀਨਰੀ ਹੋਊਗੀ ਫੇਰ ਹੀ ਹੋਊ, ਜੇ ਉਹਨਾਂ ਨੂੰ ਕੁਛ ਸੇਫਟੀ ਲੱਗੂ ਵੀ ਸਾਡੇ ਪਿੱਛੇ ਕੁਛ ਹੱਥ ਹੈਗਾ।
ਹੂੰ
ਸੋ ਇਹ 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 ਬਹੁਤ ਵੱਡੀਆਂ ਸਾਜ਼ਿਸ਼ਾਂ ਵੀ ਸੋਚੀਆਂ ਜਾ ਸਕਦੀਆਂ, ਕੰਸਪੀਰੇਸੀ ਵੀ ਹੋ ਸਕਦੀ ਹੈ ਇਹਨਾਂ ਚੀਜ਼ਾਂ 'ਚ। ਪਰ ਅਲਟੀਮੇਟਲੀ ਗੱਲ ਇਹ ਆ ਵੀ ਜਿਹੜਾ ਛੋਟੇ ਬੰਦੇ ਦਾ ਨੁਕਸਾਨ ਆ ਜਾਂ ਧਾਰਮਿਕ ਸਥਾਨਾਂ ਦਾ ਨੁਕਸਾਨ ਆ, ਕੋਈ ਵੀ ਕਿਸੇ ਦਾ ਵੀ ਨੁਕਸਾਨ ਆ, ਉਹ ਨਹੀਂ ਹੋਣਾ ਚਾਹੀਦਾ। ਲੋਕ ਤਾਂ ਪਹਿਲਾਂ ਹੀ ਸਟਰਗਲ ਕਰਦੇ ਆ ਕੋਵਿਡ ਤੋਂ ਬਾਅਦ, ਇਹ ਚ ਆ ਕੇ ਹੁਣ ਭੰਨ ਤੋੜ ਕਰ ਰਹੇ ਆ। ਬੜੀ ਸ਼ਰਮ ਦੀ ਗੱਲ ਆ ਕਿ ਦੇਖੋ ਆਪਣੇ ਆਪ ਨੂੰ ਅਸੀਂ ਡਿਵੈਲਪ ਮੁਲਕ ਕਹਿੰਦੇ ਆ, ਉੱਥੇ ਦੇਖੋ ਇੱਥੇ ਦੇ ਸਿਟੀਜ਼ਨ ਜਾ ਕੇ ਉੱਥੋਂ ਅੰਦਰੋਂ ਜਾ ਕੇ ਪਤਾ ਨਹੀਂ ਛੋਟੀਆਂ ਛੋਟੀਆਂ ਚੀਜ਼ਾਂ ਗਰੋਸਰੀ ਸਟੀਲ ਕਰ ਰਹੇ ਆ, ਇਲੈਕਟ੍ਰੋਨਿਕ ਸਟੀਲ ਕਰ ਰਹੇ ਆ, ਕਹਿੰਦੇ ਅਸੀਂ ਕਰ ਤਾਂ ਰਹੇ ਹਾਂ ਕਿਉਂਕਿ ਜਿਹੜੇ ਆਹ ਮੁਸਲਮਾਨ ਆ ਉਹ ਗਲਤ ਆ। ਸੋਚਣ ਵਾਲੀਆਂ ਗੱਲਾਂ।
ਹੂੰ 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 ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਜਿਹੜੀ ਹੈ ਇਸ ਵੇਲੇ ਵੱਡੇ ਪੱਧਰ ਦੇ ਉੱਤੇ ਤਰਾਸਦੀ ਇਹ ਦੇਖੀ ਜਾ ਰਹੀ ਹੈ ਕਿ ਹਾਲਾਤ ਜਿਹੜੇ ਉਹ ਨਾਜ਼ੁਕ ਨੇ। ਜੋ ਦੇਸ਼ ਦੇ ਨਵੇਂ ਬਣੇ ਪ੍ਰਧਾਨ ਮੰਤਰੀ ਹੈਗੇ ਨੇ ਕੀਅਰ ਸਟਾਰਮਰ ਜਿਹੜੇ ਨੇ, ਉਹਨਾਂ ਨੇ ਆਰਮੀ ਡਿਪਲੋਏ ਕਰਨ ਦੀ ਗੱਲ ਵੀ ਕਹੀ ਹੈ ਤੇ ਸਜ਼ਾਵਾਂ ਵੀ ਵੱਡੀਆਂ ਜਿਹੜੀਆਂ ਹੈਗੀਆਂ ਉਹ ਅਨਾਉਂਸ ਕਰ ਦਿੱਤੀਆਂ ਕਿ ਭਾਈ ਵੱਡੀਆਂ ਸਜ਼ਾਵਾਂ ਦਸ ਦਸ ਸਾਲ ਦੀ ਕੈਦ ਹੈ ਜਿਹੜਾ ਇਸ ਰਾਇਟ, ਇਸ ਦੰਗੇ ਦੇ ਵਿੱਚ ਜਿਹੜਾ ਹੈਗਾ ਉਹ ਭਾਗ ਲਊਗਾ। ਅੱਛਾ ਭਾਜੀ, ਆਪਾਂ ਆਪਣੀ ਕਮਿਊਨਿਟੀ ਵਾਲੇ ਪਾਸੇ ਹੁਣ ਆਈਏ, ਕੀ ਸੁਨੇਹਾ ਦੇਣਾ ਚਾਹੋਗੇ ਆਪਣੀ ਕਮਿਊਨਿਟੀ ਨੂੰ ਜੋ ਇੰਗਲੈਂਡ ਵਿੱਚ ਵਸਦੀ ਹੈ? ਜੋ ਮੈਂ ਸਮਝ ਰਿਹਾ ਡੋਨਲਡ ਟਰੰਪ ਹੋਰਾਂ ਦਾ ਬਿਆਨ ਜਿਹੜਾ ਆਇਆ ਕੱਲ ਪਰਸੋਂ, ਉਹ ਵੀ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਪੱਖ ਦੇ ਵਿੱਚ ਹੀ ਹੈ ਜਿਹੜੇ ਰਾਇਟ ਕਰ ਰਹੇ ਨੇ। ਸੋ ਤੁਸੀਂ ਸ਼ਾਇਦ ਸੁਣਿਆ ਹੋਵੇ, ਤੇ ਕੀ ਤੁਹਾਨੂੰ ਲੱਗਦਾ ਵੀ ਆਉਂਦੇ ਸਮੇਂ ਦੇ ਵਿੱਚ ਯੂ ਐਸ ਏ ਦੇ ਵਿੱਚ ਵੀ ਆ ਮਸਲੇ ਜਿਹੜੇ ਨੇ ਸ਼ੁਰੂ ਹੋ ਸਕਦੇ ਆ? ਸੋ ਆਪਣੀ ਕਮਿਊਨਿਟੀ ਨੂੰ ਕਿਵੇਂ ਸੇਫ ਤੇ ਕਿਵੇਂ ਵਧੀਆ ਤਰੀਕੇ ਦੇ ਨਾਲ ਰਹਿਣ ਦੀ ਜਿਹੜੀ ਆ ਤੁਸੀਂ ਅਪੀਲ ਕਰੋਗੇ, ਗੁਜ਼ਾਰਿਸ਼ ਕਰੋਗੇ ਜੀ?
ਹਾਂਜੀ ਭਾਈ ਸਾਹਿਬ, ਆਪਾਂ ਦੇਖੋ ਜਿਹੜਾ ਸਿੱਖੀ ਦਾ ਫਲਸਫਾ ਨਾ, ਜਿਹੜੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਾਤਸ਼ਾਹ, ਹੁਣ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜਾ ਮੈਸੇਜ ਆ ਉਹ ਸਾਂਝੀਵਾਲਤਾ ਦਾ ਮੈਸੇਜ ਆ। ਅਸੀਂ ਸਰਬੱਤ ਦੇ ਭਲੇ ਦੀ ਹਮੇਸ਼ਾ ਅਰਦਾਸ ਕਰਦੇ ਆ। ਜਿਹਨੇ ਸਾਡੇ ਨਾਲ ਧੋਖਾ ਕੀਤਾ, ਜਿਹਨੇ ਸਾਡੇ ਨਾਲ ਧੱਕਾ ਕੀਤਾ, ਜਿਹਨੇ ਸਾਡੇ ਵੱਢ ਵਢੰਗਾ ਕੀਤਾ, ਅਸੀਂ ਉਹਨਾਂ ਨੂੰ ਵੀ ਲੰਗਰ ਛਕਾਏ। ਹੁਣ ਵੀ ਤੁਸੀਂ ਕਿਸਾਨੀ ਮੋਰਚੇ 'ਚ ਵੀ ਦੇਖਿਆ, ਭਾਈ ਕਨ੍ਹਈਆ ਜੀ ਦੀ ਵੀ ਦੇਖੋ ਜੇ ਸਾਖੀ ਆਪਾਂ ਦੇਖੀਏ। ਸੋ ਆਪਾਂ ਕਦੇ ਵੀ ਕਿਸੇ ਦੇ ਅਗੇਂਸਟ ਨਹੀਂ ਏਦਾਂ ਚੱਲਦੇ। ਜਿਹੜਾ ਨਿਸ਼ਾਨ ਸਾਹਿਬ ਗੁਰੂ ਸਾਹਿਬਾਂ ਦਾ, ਉਹ ਸੰਗਤਾਂ ਦਾ ਨਿਸ਼ਾਨ ਸਾਹਿਬ, ਉਹ ਕੱਲਾ ਕੱਲਾ ਨਿਸ਼ਾਨ ਸਾਹਿਬ ਆ, ਫਲੈਗ ਆ ਵਰਲਡ ਦਾ, ਜਿਹੜਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਉਹ ਸੰਗਤਾਂ ਨੂੰ ਦੱਸਦਾ, ਲੋਕਾਂ ਨੂੰ ਦੱਸਦਾ ਜੇ ਤੁਹਾਨੂੰ ਮਦਦ ਦੀ ਲੋੜ ਆ ਤੁਸੀਂ ਇੱਥੇ ਆ ਸਕਦੇ ਹੋ। ਸੋ ਗੁਰਦੁਆਰਾ ਸਾਹਿਬ ਕੋਵਿਡ ਦੇ ਵਿੱਚ ਵੀ ਸਾਰੇ ਅਲੱਗ-ਅਲੱਗ ਗੁਰਦੁਆਰਾ ਸਾਹਿਬ, ਗੁਰੂ ਨਾਨਕ ਗੁਰਦੁਆਰਾ ਸਮੈਦਿਕ ਵੀ ਉਹਨਾਂ ਲੰਗਰ ਪਹੁੰਚਾਇਆ ਸੰਗਤਾਂ ਨੂੰ ਤੇ ਆਮ ਪਬਲਿਕ ਨੂੰ ਡੋਰ ਟੂ ਡੋਰ।
ਹੂੰ
ਤੇ ਹੁਣ ਵੀ ਜਦੋਂ ਲੋਕ ਕਾਸਟ ਆਫ ਲਿਵਿੰਗ ਕ੍ਰਾਈਸਿਸ ਆ, ਲੋਕਾਂ ਨੂੰ welcome ਕੀਤਾ ਵੀ ਤੁਸੀਂ ਜੇ ਹੋਰ ਨਹੀਂ ਤੁਹਾਡਾ ਜੇ cost cost of living crisis ਤੁਹਾਨੂੰ ਇੰਪੈਕਟ ਕਰ ਰਿਹਾ, ਖਾਣ ਪੀਣ ਨੂੰ ਵੀ ਹੈ ਨਹੀਂ, ਗੁਰਦੁਆਰਾ ਸਾਹਿਬ ਇੱਥੇ ਹੈਗਾ ਤਾਂ ਤੁਹਾਡੀ ਹੈਲਪ ਕਰੂਗਾ। ਸੋ ਇਹ ਜਿਹੜਾ ਆਪਣਾ ਫਲਸਫਾ ਗੁਰੂ ਨਾਨਕ ਦੇਵ ਜੀ ਦਾ, ਜਿਹੜੇ ਗੁਰੂ ਸਾਹਿਬਾਂ ਦਾ, ਉਹਨੂੰ ਆਪਾਂ ਉੱਦਾਂ ਹੀ ਆਪਾਂ ਫੋਲੋ ਥਰੂ ਕਰੀਏ, ਜਾਗਰਤ ਰੱਖੀਏ ਵੀ ਅਸੀਂ ਜਿਹੜੀ ਸਿੱਖ ਕੌਮ ਆ ਵਾਕਈ ਅਕਾਲ ਪੁਰਖ ਕੀ ਫੌਜ ਹੈ ਖਾਲਸਾ, ਤੇ ਆਪਾਂ ਏਦਾਂ ਹੀ ਆਪਣਾ ਜਿਹੜੀ ਸੇਵਾ ਚੱਲਦੀ ਆ, ਜਿਹੜਾ ਆਪਣੇ ਪ੍ਰਚਾਰ ਚੱਲਦਾ, ਬਾਣੀ ਪੜ੍ਹੀ ਜਾਂਦੀ ਆ, ਜਿਹੜਾ ਪ੍ਰੋਗਰਾਮ ਆ ਉਹ ਆਪਣਾ ਉੱਦਾਂ ਹੀ ਚੱਲੀ ਜਾਣਾ। ਪਰ ਹਾਂ, ਜਿਹੜੀ ਅਫਵਾਹਾਂ ਤੋਂ ਉਹਨਾਂ ਤੋਂ ਬਚੋ। ਆਪਾਂ ਬਹੁਤ ਕਲੋਸਲੀ ਦੇਖ ਰਹੇ ਹਾਂ ਪ੍ਰਬੰਧਕ ਵੀ, ਕਿਉਂਕਿ ਸੰਗਤਾਂ ਦਾ ਤੇ ਮਹਾਰਾਜ ਦਾ ਧੰਨ ਧੰਨ ਸ੍ਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸੇਫਟੀ ਪੈਰਾਮਾਉਂਟ ਆ, ਤੇ ਆਪਾਂ ਕਲੋਸਲੀ ਵਾਚ ਕਰ ਰਹੇ ਹਾਂ। ਪਰ ਆਪਾਂ ਏਦਾਂ ਨਾ ਸੋਚੀਏ ਕਿ ਜਿਹੜੇ ਫਾਲਸ ਮੈਸੇਜ ਆਉਂਦੇ ਆ ਉਹਨਾਂ ਤੇ ਐਕਟ ਕਰਨ ਦੀ ਨਾ ਕਰੀਏ। ਆਪਾਂ ਕਲੋਸਲੀ ਵਾਚ ਕਰ ਰਹੇ ਹਾਂ, ਜੇ ਕੁਛ ਮੈਸੇਜ ਹੋਊਗਾ ਅਸੀਂ ਸੰਗਤਾਂ ਤੱਕ ਸੋਸ਼ਲ ਮੀਡੀਆ ਰਾਹੀਂ, ਸਾਡਾ WhatsApp group ਵੀ ਆ, ਉਹਦੇ ਰਾਹੀਂ ਭੇਜਾਂਗੇ।
ਠੀਕ ਹੈ ਜੀ, ਠੀਕ ਹੈ, ਬਿਲਕੁਲ। ਤੇ ਅਖੀਰਲਾ ਸਵਾਲ ਮੇਰਾ, ਜਿਵੇਂ ਪਿਛਲੇ ਸਮੇਂ ਦੇ ਵਿੱਚ ਇੱਕ ਮਸਜਿਦ ਦੇ ਉੱਤੇ ਅਟੈਕ ਹੋਇਆ ਤੇ ਆਪਣੀ ਕਮਿਊਨਿਟੀ ਦੇ ਵਿੱਚ ਸਾਡੇ ਮਤਲਬ ਆਪਾਂ ਕਹੀਏ ਵੀ ਚਾਰ ਸੌ ਤੋਂ ਪੰਜ ਸੌ ਗੁਰਦੁਆਰਾ ਸਾਹਿਬ ਦੱਸੇ ਜਾਂਦੇ ਨੇ, ਮੈਂ ਗਲਤ ਵੀ ਹੋ ਸਕਦਾ, ਪੂਰੇ ਯੂਕੇ ਦੇ ਵਿੱਚ। ਸੋ ਉਹਨਾਂ ਦੀ ਪ੍ਰੋਟੈਕਸ਼ਨ ਦੇ ਲਈ ਇਹ ਕੋਈ ਇੰਤਜ਼ਾਮ ਜਿਹੜੇ ਹੈ ਉਹ ਕੀਤੇ ਗਏ ਨੇ? ਮਤਲਬ ਕਿ ਕੋਈ ਕੱਲ ਨੂੰ ਰੱਬ ਨਾ ਕਰੇ ਕੁਛ ਇਸ ਤਰ੍ਹਾਂ ਦਾ ਹੋ ਜਾਂਦਾ, ਜਿਵੇਂ ਮੈਂ ਸ਼ੁਰੂ 'ਚ ਗੱਲ ਕਹੀ ਹੈ ਕਿ ਆਪਾਂ ਨੂੰ ਤਾਂ ਅਵੇਅਰ ਹੋ ਕੇ ਰਹਿਣਾ ਪਊਗਾ, ਕਿਉਂਕਿ ਜਦੋਂ ਗੱਲ ਬਰਾਊਨ ਸਕਿਨ ਦੀ ਆ ਰਹੀ ਹੈ, ਇਮੀਗ੍ਰੈਂਟਸ ਦੀ ਆ ਰਹੀ ਹੈ, ਤੇ ਉਹਦੇ ਵਿੱਚ ਸਾਡੇ ਬੰਦੇ ਵੀ ਸ਼ਾਇਦ ਨਿਸ਼ਾਨਾ ਹੋ ਸਕਦੇ ਨੇ।
ਯਾ
ਸੋ ਕਿਵੇਂ ਇਹ ਸਾਰੀ ਜਿਹੜੀ ਹੈ ਤਿਆਰੀ ਹੋਈ ਹੋਈ ਹੈ ਇਸ ਵੇਲੇ?
ਹਾਂਜੀ ਭਾਈ ਸਾਹਿਬ, ਦੇਖੋ ਸਾਰੇ ਗੁਰਦੁਆਰਾ ਸਾਹਿਬਾਂ ਨੂੰ ਆਪਦੀ ਸਿਕਿਉਰਿਟੀ ਦਾ ਖਿਆਲ ਰੱਖਣਾ ਚਾਹੀਦਾ। ਸਾਡੇ ਵੀ ਸਿਕਿਉਰਿਟੀ ਹੁੰਦੀ ਹੈ ਤੇ ਉਹਨਾਂ ਦੇ ਨਾਲ ਨਾਲ ਆਪਾਂ ਨੂੰ ਆਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸੰਗਤਾਂ ਚੋਂ ਵੀ ਇਕੱਲਾ ਸਿਕਿਉਰਿਟੀ ਗਾਰਡ ਕੁਛ ਨਹੀਂ ਕਰ ਸਕਦਾ ਜੇ ਇੱਕ ਹੀ ਹੋਵੇ, ਹੋਰ ਵੀ ਸੰਗਤਾਂ ਅਵੇਅਰ ਹੋਣੀਆਂ ਚਾਹੀਦੀਆਂ।
ਹੂੰ ਹੂੰ
ਤੇ ਇਹ ਜਿਹੜੇ ਪ੍ਰਬੰਧਕ ਹੁੰਦੇ ਆ, ਜਿਹੜੇ ਕਮੇਟੀ ਮੈਂਬਰ ਹੁੰਦੇ ਆ, ਉਹਨਾਂ ਨੂੰ ਵੀ ਇਹਦੇ 'ਚ ਰੋਲ ਆ, ਜਿਹੜੇ ਆਮ ਸੇਵਾਦਾਰ ਵੀ ਆ ਉਹਨਾਂ ਦਾ ਵੀ ਰੋਲ ਹੁੰਦਾ।
ਹੂੰ
ਤੁਸੀਂ ਦੇਖਿਆ ਹੋਣਾ ਜਿਹੜਾ ਗ੍ਰੇਵਜ਼ਐਂਡ ਇਨਸੀਡੈਂਟ ਹੋਇਆ, ਜਿਹੜਾ ਉਹ ਮੁੰਡਾ ਡੱਕਿਆ ਸੀ, ਜਿਹਦੀ ਫਿਰ ਬਾਅਦ ਚ ਮੈਨੂੰ ਲੱਗਦਾ ਸੇਵਾ ਵੀ ਹੋਈ, ਉਹ ਸੰਗਤਾਂ ਵੱਲੋਂ ਹੀ ਕੀਤੀ ਗਈ ਲੱਗੀ, ਜਿੱਥੇ ਤੱਕ ਵੀਡੀਓ 'ਚ ਤੁਸੀਂ ਦੇਖੋ।
ਜੀ ਹਾਂ ਬਿਲਕੁਲ। ਹੂੰ
ਸੋ ਅਸੀਂ ਇਹ ਨਹੀਂ ਉਕਸਾਉਣਾ ਨਹੀਂ ਚਾਹੁੰਦੇ ਸੰਗਤਾਂ ਨੂੰ, ਪਰ ਇਹ ਆਪਣਾ ਜਿਹੜਾ ਪੰਥ ਆ ਨਾ, ਇਹ ਸਾਰਿਆਂ ਦਾ ਸਾਂਝਾ, ਇਹ ਸਾਰਿਆਂ ਦਾ ਸਾਡਾ ਫਰਜ਼ ਬਣਦਾ।
ਹੂੰ ਹੂੰ
ਇਹ ਪ੍ਰੋਬਲਮ ਇਹ ਆ ਕਿ ਆਪਾਂ ਹਰ ਵਕਤ ਉੱਥੇ ਨਹੀਂ ਹੋ ਸਕਦੇ, ਪਰ ਜਿੰਨਾ ਆਪਾਂ ਕਰ ਸਕਦੇ ਹਾਂ ਉਨਾ, ਜਿੰਨਾ ਆਪਾਂ ਸਪਰੈਡ ਕਰਕੇ ਲੋਡ ਚੱਕ ਸਕਦੇ ਹਾਂ, ਇੱਕ ਦੂਜੇ ਨਾਲ ਰਲ ਮਿਲ ਕੇ ਚੱਲੀਏ।
ਹੂੰ
ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਅੱਜ ਵੀ ਇੱਕ ਇੱਕ ਚੈਟ ਬਣਾਈ ਗਈ ਹੈ ਜਿਹੜੇ ਪ੍ਰਬੰਧਕ ਸੱਜਣਾ, ਸਿਰਫ ਇਸੇ ਚੀਜ਼ ਲਈ ਵੀ ਜੇ ਉਹਦੇ ਉੱਤੇ ਵਾਰਨਿੰਗ ਦੇ ਦੇ ਸਕੀਏ। ਗੁਰੂ ਨਾਨਕ ਗੁਰਦੁਆਰਾ ਸਮੈਦਿਕ ਵੱਲੋਂ ਅਸੀਂ ਕੋਈ ਮੈਸੇਜ ਜਾਰੀ ਨਹੀਂ ਕੀਤਾ ਹਜੇ ਤੱਕ ਸੰਗਤਾਂ ਨੂੰ, ਕਿਉਂਕਿ ਅਸੀਂ ਪੈਨਿਕ ਦਾ ਮਾਹੌਲ ਨਹੀਂ ਬਣਾਉਣਾ ਚਾਹੁੰਦੇ। ਜੋ ਜੋ ਇਨਫੋਰਮੇਸ਼ਨ ਸਾਡੇ ਕੋਲ ਸਹੀ ਨਹੀਂ ਗੀ, ਉਹ ਆਪਾਂ ਐਵੇਂ ਜਾਰੀ ਕਰੀ ਜਾਈਏ।
ਹੂੰ
ਜਦੋਂ ਹਾਂ ਲੱਗੂਗਾ ਵੀ ਕੁਛ ਹੈਗਾ ਵਾ ਜਿਹੜਾ ਐਕਚੁਅਲ ਇੰਪੈਕਟ ਕਰ ਰਿਹਾ ਗੁਰਦੁਆਰਾ ਸਾਹਿਬ ਨੂੰ, ਸੰਗਤਾਂ ਨੂੰ, ਉਹ ਆਪਾਂ ਉਦੋਂ ਜਾਰੀ ਕਰਾਂਗੇ। ਪਰ ਇੱਕ ਇੱਕ ਗੱਲ ਜ਼ਰੂਰ ਹੈ, ਜਿਹੜਾ ਗੁਰੂ ਸਾਹਿਬਾਂ ਦਾ ਪੰਥ ਚਲਾਇਆ ਗਿਆ, ਇਹ ਮੋਸਟਲੀ ਜਿਹੜੀ ਦੁਨੀਆ ਇਹ ਸਮਝਦੀ ਆ ਕਿ ਇਹ ਸਾਂਝੀਵਾਲਤਾ ਦੀ ਗੱਲ ਚੱਕਦੇ ਆ, ਸੇਵਾ ਨੂੰ ਪ੍ਰਾਈਮ ਰੱਖਦੇ ਆ, ਹਿਊਮੈਨੀਟੇਰੀਅਨ ਗੱਲ ਕਰਦੇ ਆ, ਇਕੁਆਲਿਟੀ ਦੀ ਕਰਦੇ ਆ। ਤੁਸੀਂ ਦੇਖਿਆ ਹੋਊਗਾ ਘੱਟ ਤੌਰ ਤੇ ਅੱਜ ਕੱਲ੍ਹ ਨਾਈਨ ਇਲੈਵਨ ਤੋਂ ਬਾਅਦ ਜ਼ਰੂਰ ਆਪਾਂ ਦੇਖਿਆ ਸੀ ਸਿੱਖਾਂ ਦੇ ਮੌਤਾਂ ਹੋਈਆਂ ਸੀਗੀਆਂ ਇਸ ਕੰਫਿਊਜ਼ਨ 'ਚ ਕਿ ਖਣੀ ਇਹ ਹੋਰ ਧਰਮ ਨੂੰ ਬਿਲੋਂਗ ਕਰਦੇ ਆ। ਆਪਾਂ ਇਹ ਨਹੀਂ ਕਹਿੰਦੇ ਕਿਸੇ ਵੀ ਧਰਮ ਨੂੰ ਅਟੈਕ ਕਰਨਾ ਚਾਹੀਦਾ, ਪਰ ਜਿਹੜਾ ਹੁਣ ਤੁਸੀਂ ਦੇਖਿਆ ਕਿਸਾਨੀ ਮੋਰਚੇ ਤੋਂ ਬਾਅਦ ਵੀ, ਕੋਵਿਡ ਤੋਂ ਬਾਅਦ ਵੀ, ਹੋਰ ਕਈ ਚੀਜ਼ਾਂ ਤੋਂ ਬਾਅਦ ਲੋਕਾਂ ਨੂੰ ਹੋਰ ਵੀ ਜਾਗਰਤੀ ਆ ਗਈ, ਜਿਹੜਾ ਵੀ ਇਹ ਪੰਥ ਆ, ਜਿਹੜੀ ਇਹ ਸਿੱਖ ਆ, ਵੀ ਇਹ ਸਾਰਿਆਂ ਲਈ ਭਲਾ ਭਲਾ ਭਾਲਦੇ ਆ। ਤੇ ਪਰ ਹਾਂ, ਆਪਾਂ ਨੂੰ ਕਦੇ ਅਵੇਸਲੇ ਨਹੀਂ ਹੋਣਾ ਚਾਹੀਦਾ, ਹਮੇਸ਼ਾ ਆਪਾਂ ਨੂੰ ਅਵੇਅਰ ਰਹਿਣਾ ਚਾਹੀਦਾ। ਸੋ ਜਦੋਂ ਵੀ ਆਪਾਂ ਹੁੰਦੇ, ਵੈਸੇ ਵੀ ਮੈਂ ਕਹੂੰਗਾ ਜਿਵੇਂ ਗੁਰਦੁਆਰਾ ਸਾਹਿਬ ਅਸੀਂ ਕਹਿੰਦੇ ਹੁੰਦੇ ਆ ਕਿ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਦਰਬਾਰ ਸਾਹਿਬ 'ਚ ਵੀ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦਾ ਚਾਂਸ ਨਾ ਬਣੇ, ਕਿਉਂਕਿ ਆਪਾਂ ਇੰਡੀਆ ਦੀ ਗੱਲ ਕਰਦੇ ਹਾਂ, ਆਪਾਂ ਨੂੰ ਇੱਥੇ ਵੀ ਧਿਆਨ ਦੇਣਾ ਚਾਹੀਦਾ ਵੀ ਇੱਦਾਂ ਦੇ ਕੋਈ ਨਾ ਐਕਸਕਿਊਜ਼ ਬਣ ਜਾਣ। ਪਰ ਜਿੱਥੇ ਆਪਣੀ ਖਾਣ ਵਾਲੀ ਚੀਜ਼ ਆ, ਭਾਵੇਂ ਉਹ ਕੜਾਹ ਪ੍ਰਸ਼ਾਦ ਦੀ ਦੇਗ ਹੈ ਜਾਂ ਲੰਗਰ ਹੈ, ਤੁਸੀਂ ਭਾਈ ਸਾਹਿਬ ਬਲੀਵ ਨਹੀਂ ਕਰਨਾ, ਅਸੀਂ ਹੁਣ ਬਾਹਰਲੀਆਂ ਗੱਲਾਂ ਕਰਦੇ ਹਾਂ ਨਾ ਰਾਇਟਿੰਗ ਦੀਆਂ, ਕਈ ਵਾਰੀ ਉਹਨਾਂ ਚੀਜ਼ਾਂ 'ਚ ਵੀ ਕੋਸ਼ਿਸ਼ ਕੀਤੀ ਗਈ ਹੈ ਇਨ ਦਾ ਪਾਸਟ ਅਨਸਕਸੈਸਫੁਲੀ, ਵੀ ਜਿੱਦਾਂ ਵੀ ਵਿੱਚ ਕੁਛ ਪਾ ਦਿੱਤਾ ਜਾਵੇ, ਸੂਈਆਂ ਪਾ ਦਿੱਤੀਆਂ ਨੇ ਤੇ ਲੋਕ ਟੂਣੇ ਕਰ ਜਾਂਦੇ ਕਈ ਵਾਰੀ ਗੁਰਦੁਆਰਾ ਸਾਹਿਬ।
ਹੂੰ ਅੱਛਾ।
ਦੇਖੋ ਸਾਡੇ ਅਸੀਂ ਕਿੰਨੇ ਕੁ ਗਿਰ ਗਏ ਆ। ਸੋ ਅਸੀਂ ਬਾਹਰਲੀਆਂ ਕਮਿਊਨਿਟੀਆਂ ਦਾ ਸੋਚਦੇ, ਹੁਣ ਟੂਣੇ ਗੋਰੇ ਨਹੀਂ ਕਰ ਰਹੇ, ਇੰਗਲਿਸ਼ ਲੋਕ ਨਹੀਂ ਕਰ ਰਹੇ, ਉਹ ਸਾਡੇ ਲੋਕ ਕਰ ਰਹੇ ਆ।
ਓਏ ਹੋਏ। ਹੂੰ
ਜਿਹੜੀ ਸਾਡੇ Lions of the Great War site ਆ, ਉੱਥੇ ਕਿਸੇ ਨੇ ਇੱਕ ਦਿਨ ਟੂਣਾ ਕੀਤਾ ਸੀ, ਉੱਥੇ ਚੌਲ ਸਿੱਟੇ ਸੀ, ਪਤਾ ਨਹੀਂ ਕੀ ਕੁਛ ਕੀਤਾ ਹੋਇਆ ਸੀਗਾ, ਫਿਰ ਅਸੀਂ ਆਪ ਸੁੰਭਰਿਆ ਹਨਾ।
ਹੂੰ
ਸੋ ਅਸੀਂ ਕਿੱਥੇ ਕਿ ਸਾਡਾ ਅਸੀਂ ਕਰਦੇ ਤਾਂ ਰਾਈਟਿੰਗ ਦੀ ਗੱਲ ਆ, ਸੌਰੀ ਵਿਸ਼ਾ ਚੇਂਜ ਹੋ ਗਿਆ, ਪਰ ਇਹ ਇੰਗਲਿਸ਼ ਲੋਕ ਨਹੀਂ ਆ ਕੇ ਕਰ ਰਹੇ। ਸੋ ਵੈਸੇ ਵੀ ਆਪਾਂ ਨੂੰ ਧਿਆਨ ਦੇਣਾ ਚਾਹੀਦਾ, ਹਰ ਵਕਤ ਆਪਾਂ ਨੂੰ ਚੁਕੰਨੇ ਰਹਿਣਾ ਚਾਹੀਦਾ। ਗ੍ਰੇਵਜ਼ੈਂਡ ਵਾਲੇ ਇਨਸੀਡੈਂਟ ਤੋਂ ਬਾਅਦ ਵੀ ਆਪਾਂ ਨੂੰ ਦੇਖਣਾ ਚਾਹੀਦਾ ਵੀ ਕੋਈ ਕਿੱਦਾਂ ਵਿਚਰਦਾ।
ਹੂੰ ਬਿਲਕੁਲ।
ਜਿਹੜਾ ਅਬਰੋਡ ਤੋਂ ਸੰਗਤਾਂ ਆਈਆਂ, ਜਿਹੜੀ ਪਬਲਿਕ ਆਈ ਆ, ਉਸ ਤੋਂ ਬਾਅਦ ਅਸੀਂ ਇਹ ਦੇਖਿਆ ਇਨਸੀਡੈਂਟ ਹੁੰਦੇ ਆ ਜੋੜੇ ਚੱਕਣ ਦੇ, ਕੀਰਤਨੀਆਂ ਦੇ ਮੂਹਰੇ ਭੇਟਾ ਚੱਕੀ ਜਾਂਦੀ ਆ, ਹਨਾ, ਗੋਲਕਾਂ ਚੋਂ ਭੇਟਾ ਚੱਕ ਲਈ ਜਾਂਦੀ ਹੈ ਜੇ ਉੱਤੇ ਦੱਸ ਪਵੇ।
ਹੂੰ ਹੂੰ ਅੱਛਾ। ਹੂੰ
ਇਹ ਕੋਈ ਬਾਹਰਲਾ ਨਹੀਂ ਕਰ ਰਿਹਾ, ਇਹ ਜਿਹੜੇ ਸਾਡੇ ਆਪ ਦੇ ਕਈ ਵਾਰੀ ਕਰ ਜਾਂਦੇ ਆ। ਸੋ ਜਿਹੜੇ ਸਰਕਮਸਟੈਂਸ ਅੱਜ ਕੱਲ੍ਹ ਜਿੱਦਾਂ ਦਾ ਦੁਨੀਆ ਦੇ ਹਾਲਾਤ ਚੱਲ ਰਹੇ ਆ, ਗੁਰਦੁਆਰਾ ਸਾਹਿਬ 'ਚ ਆਹ ਰਾਈਟਿੰਗ ਦੀ ਗੱਲ ਤੋਂ ਜਿਹੜਾ ਹੈ ਆਪਾਂ ਇਹਦੇ ਨਾਲ ਅਟੈਚ ਹੋ ਜਾਂਦਾ, ਜਿਹੜੀ ਸੇਫਟੀ ਤੇ ਸਿਕਿਉਰਿਟੀ ਦੀ ਗੱਲ ਕਰੀਏ, ਆਪਾਂ ਨੂੰ ਸਦਾ ਹੀ ਅਵੇਅਰ ਰਹਿਣਾ ਚਾਹੀਦਾ।
ਹੂੰ ਬਿਲਕੁਲ ਬਿਲਕੁਲ। ਅਸੀਂ ਉਹਨਾਂ ਦੀ ਤਾਂ ਗੱਲ ਕਰਦੇ ਹਾਂ ਭਈ ਆਪਣੇ ਪੀੜ੍ਹੀ ਥੱਲੇ ਵੀ ਸੋਟਾ ਸਾਨੂੰ ਮਾਰਨਾ ਪਏਗਾ ਵੀ ਆਪਾਂ ਕਿੰਨੇ ਕੁ ਸਹੀ ਆ, ਜੇ ਆਪਾਂ ਦੂਸਰਿਆਂ ਨੂੰ ਗਲਤ ਕਹਿੰਦੇ ਆ ਤੇ ਆਪਾਂ ਕਿੰਨੇ ਕੁ ਸਹੀ ਆ। ਸੋ ਇਹ ਗੱਲਾਂ ਵੀ ਬਿਲਕੁਲ ਇਸ ਵਿਸ਼ੇ ਦੇ ਉੱਤੇ ਵੀ ਭਾਜੀ ਆਪਾਂ ਇੱਕ ਖਾਸ ਪ੍ਰੋਗਰਾਮ ਕਰਾਂਗੇ, ਜਿਹੜੀ ਤੁਸੀਂ ਅੱਜ ਗੱਲ ਟੱਚ ਕੀਤੀ ਹੈ ਨਾ, ਸੋ ਇਹ ਬਹੁਤ ਜ਼ਰੂਰੀ ਹੈ, ਇਹ ਵੀ ਅਵੇਅਰਨੈਸ ਵਾਸਤੇ ਆਪਣੇ ਲੋਕਾਂ ਤੱਕ ਪਹੁੰਚਾਉਣ ਵਾਸਤੇ ਆਪਾਂ ਜ਼ਰੂਰ ਇਹਦੇ ਉੱਤੇ ਵੀ ਗੱਲਬਾਤ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ, ਤੁਸੀਂ ਇਸ ਜ਼ਰੂਰੀ ਵਿਸ਼ੇ ਦੇ ਉੱਤੇ ਅੱਜ ਸਾਡੇ ਨਾਲ ਜੁੜੇ ਹੋ। ਬਹੁਤ ਧੰਨਵਾਦ ਭਾਈ ਸਾਹਿਬ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।